ਕਿਸਾਨ ਭਰਾਵੋ, ਇਸ ਵੇਲੇ ਪੰਜਾਬ ਵਿੱਚ ਸਰਕਾਰ ਨਾਂ ਦੀ ਚੀਜ਼ ਕਿਤੇ ਨਜ਼ਰ ਨਹੀਂ ਆ ਰਹੀ। ਇਸ ਵੇਲੇ ਜੋ ਸੱਤਾਧਾਰੀ ਨੇ, ਉਹ ਸਿਰੇ ਦੇ ਝੂਠੇ, ਫਰੇਬੀ ਅਤੇ ਧੋਖੇਬਾਜ਼ ਨੇ। ਸਾਰੇ ਪੰਜਾਬ ਵਿੱਚ ਇਸ ਵਾਰ ਜਿਸ ਤਰ੍ਹਾਂ ਨਕਲੀ ਡੀਏਪੀ ਦੀ ਸਪਲਾਈ ਹੋਈ ਹੈ, ਉਹਨੂੰ ਕੋਈ ਫੜਨ ਵਾਲਾ ਨਹੀਂ, ਕੋਈ ਚੈੱਕ ਕਰਨ ਵਾਲਾ ਨਹੀਂ। ਕਈ ਜਗ੍ਹਾ ਤੋਂ ਅਸੀਂ ਦਬਾਅ ਪਾ ਕੇ ਡੀਏਪੀ ਸੁਸਾਇਟੀਆਂ ਚੋਂ ਵਾਪਸ ਕਰਾਇਆ, ਪਰ ਉਹ ਸਾਡੇ ਜਿੱਥੋਂ ਅਸੀਂ ਚੁਕਾਇਆ, ਉੱਥੋਂ ਉਹ ਲਿਜਾ ਕੇ ਕਿਸੇ ਦੂਸਰੇ ਇਲਾਕੇ ਵਿੱਚ ਵੰਡ ਦਿੱਤਾ। ਫਾਜ਼ਿਲਕਾ ਜ਼ਿਲ੍ਹੇ ਵਿੱਚ ਸਾਡੇ ਵਰਕਰਾਂ ਨੇ ਵੱਡੀ ਪੱਧਰ ਤੇ ਡੀਏਪੀ ਦੀ ਇੱਕ ਖੇਪ, ਜਿਹਦੇ ਰਿਜ਼ਲਟ ਵੀ ਟੈਸਟ ਹੋਣ ਤੋਂ ਬਾਅਦ ਜ਼ੀਰੋ ਆ ਗਏ, ਉਹਦੇ ਵਿੱਚ ਕੁਝ ਹੈ ਹੀ ਨਹੀਂ, ਉਹ ਸਾਹਮਣੇ ਆ ਗਏ, ਪਰ ਉਹਨਾਂ ਦੇ ਖਿਲਾਫ ਐਫਆਈਆਰ ਹੋਣ ਦੇ ਬਾਵਜੂਦ ਕੋਈ ਕਾਰਵਾਈ ਨਹੀਂ ਹੋ ਰਹੀ। ਇਹ ਵੀ ਅਸਲੀਅਤ ਹੈ ਕਿ ਰਾਜਸਥਾਨ ਵਿੱਚ ਛੇ ਕੰਪਨੀਆਂ ਅਜਿਹੀਆਂ ਫੜੀਆਂ ਗਈਆਂ ਜੋ ਵੱਡੇ ਬ੍ਰਾਂਡਡ ਨਾਂ ਦੀਆਂ ਕੰਪਨੀਆਂ ਦੇ ਨਾਂ ਦੇ ਉੱਤੇ ਡੀਏਪੀ ਤੇ ਹੋਰ ਖਾਦਾਂ ਜਾਅਲੀ ਬਣਾ ਕੇ ਸਪਲਾਈ ਕਰਦੀਆਂ ਨੇ। ਭਲਾ ਆਪਣੇ ਆਪ ਖਾਦ ਦੀ ਸਪਲਾਈ ਇੱਥੇ ਆ ਸਕਦੀ ਹੈ? ਖਾਦ ਇੱਕ ਕੰਟਰੋਲਡ ਆਈਟਮ ਹੈ, ਜਿਸ ਦੀ ਐਲੋਕੇਸ਼ਨ ਪਹਿਲਾਂ ਭਾਰਤ ਸਰਕਾਰ ਕਰਦੀ ਹੈ ਹਰ ਸੂਬੇ ਨੂੰ, ਤੇ ਉਸ ਤੋਂ ਬਾਅਦ ਸੂਬਾ ਸਰਕਾਰ ਉਸ ਦੀ ਵੰਡ ਕਰਦੀ ਹੈ ਪ੍ਰਾਈਵੇਟ ਦੁਕਾਨਾਂ ਰਾਹੀਂ, ਚਾਹੇ ਕੋਆਪਰੇਟਿਵ ਵਿਭਾਗ ਰਾਹੀਂ। ਪਰ ਇਹ ਕੰਟਰੋਲ, ਟੋਟਲ ਕੰਟਰੋਲ ਪੰਜਾਬ ਸਰਕਾਰ ਦਾ ਹੁੰਦਾ ਪੰਜਾਬ ਵਿੱਚ। ਤੇ ਜਿਹੜੀ ਸੁਸਾਇਟੀਆਂ ਰਾਹੀਂ ਆ ਜਾਂਦੀ ਹੈ, ਉੱਥੇ ਐਡਾ ਲੰਬਾ ਪ੍ਰੋਸੈਸ ਬਣਾ ਦਿੱਤਾ, ਜੇ ਉਹ ਫੜੀ ਵੀ ਜਾਵੇ ਤਾਂ ਕਾਰਵਾਈ ਕਿਸੇ ਤੇ ਨਹੀਂ ਹੁੰਦੀ। ਅੱਜ ਤਾਂ ਪ੍ਰਾਈਵੇਟ ਵਪਾਰੀਆਂ ਕੋਲ ਫੜੀ ਗਈ, ਫਾਜ਼ਿਲਕਾ ਦੇ ਵਿੱਚ ਐਫਆਈਆਰ ਵੀ ਹੋ ਗਈ, ਲੈਬ ਦੇ ਵਿੱਚੋਂ ਟੈਸਟ ਦੀ ਰਿਪੋਰਟ ਵੀ ਆ ਗਈ, ਪਰ ਕੋਈ ਕਿਸੇ ਨੂੰ ਗ੍ਰਿਫਤਾਰ ਕਰਨ ਲਈ ਤਿਆਰ ਨਹੀਂ। ਔਰ ਮੈਨੂੰ ਪਤਾ ਹੈ ਜੋ ਕੁਝ ਖੇਤੀਬਾੜੀ ਵਿਭਾਗ ਕਰਦਾ ਹੈ, ਇਹ ਤਾਂ ਕਿਸਾਨਾਂ ਨਾਲ ਖਿਲਵਾੜ ਕਰਨ ਵਾਲਾ ਮਹਿਕਮਾ ਹੈ। ਇਹ ਕੁਝ ਵੀ ਕੋਈ ਕਰਨ ਨੂੰ ਤਿਆਰ ਨਹੀਂ, ਨਾ ਖੇਤੀ ਮੰਤਰੀ, ਨਾ ਖੇਤੀਬਾੜੀ ਵਿਭਾਗ, ਔਰ ਉਹ ਸਗੋਂ ਬਚਾਉਣ ਦੀ ਕੋਸ਼ਿਸ਼ ਕਰਦੇ ਨੇ ਦੋਸ਼ੀਆਂ ਨੂੰ। ਇਸ ਲਈ ਮੇਰੀ ਬੇਨਤੀ ਹੈ ਸਾਡੇ ਸਾਰੇ ਵਰਕਰਾਂ ਨੂੰ, ਜਿੱਥੇ ਜਿੱਥੇ ਬੈਠੇ ਨੇ, ਡਟ ਜਾਓ। ਜੇ ਜਿੱਥੇ ਕਿਤੇ ਇਹੋ ਜਿਹਾ ਮਾਮਲਾ ਸਾਹਮਣੇ ਆਵੇ, ਡਟ ਕੇ ਉਹਨੂੰ ਨੰਗਾ ਕਰੋ। ਜੇ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਸਾਡੇ ਧਿਆਨ ਵਿੱਚ ਲਿਆਓ, ਅਸੀਂ ਪੰਜਾਬ ਪੱਧਰ ਤੇ ਮੁੱਦਾ ਉਠਾਵਾਂਗੇ। ਬਹੁਤ ਬਹੁਤ ਧੰਨਵਾਦ।